ਮੰਗਣ ਵਾਲੇ ਕੇਤੜੇ ਦਾਤਾ ਏਕੋ ਸੋਏ। ਮਨੁੱਖ ਦੀਆਂ ਦੁਨਿਆਵੀ ਮੰਗਾਂ ਮੁੱਕਦੀਆਂ ਹੀ ਨਹੀਂ। ਆ ਵੀ ਚਾਹੀਦਾ ਜੀ, ਆ ਵੀ ਚਾਹੀਦਾ। ਕਦੀ ਇਹ ਬੰਦਾ ਸੰਤੁਸ਼ਟ ਹੋਇਆ ਹੋਵੇ ਕਿਸੇ ਮੰਗ ਤੋਂ? ਸਹਿਸ ਖਟੇ ਲੱਖ ਕੋਟ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੈ ਪਾਵੇ। ਰੱਜਦ ਬੰਦਾ ਰੱਜਦਾ ਕਦੀ ਪੈਸੇ ਤੋਂ, ਆਪਣੀਆਂ ਘਰ ਦੀਆਂ ਚੀਜ਼ਾਂ ਤੋਂ? ਕਦੀ ਨਹੀਂ ਰੱਜਦਾ। ਮੈਂ ਨਹੀਂ ਕਹਿੰਦਾ, ਗੁਰੂ ਨਾਨਕ ਸਾਹਿਬ ਕਹਿੰਦੇ ਕਿ ਬੰਦੇ ਦੀਆਂ ਦੁਨਿਆਵਿਕ ਮੰਗਾਂ ਕਦੀ ਵੀ ਮੁੱਕਦੀਆਂ ਨਹੀਂ। ਪਰ ਕਮਾਲ ਦੀ ਗੱਲ ਵੇਖੋ, ਮੰਗਣ ਵਾਲੇ ਕੇਤੜੇ ਤੇ ਦੇਣ ਵਾਲਾ ਦਾਤਾ ਏਕੋ ਸੋਏ। ਦੇਣ ਵਾਲਾ ਸਿਰਫ ਇੱਕ ਹੈ। ਜਿਸ ਕੇ ਜੀ ਪ੍ਰਾਣ ਹੈ, ਮਨ ਵਸਿਐ ਸੁਖ ਹੋਏ। ਜਿਸ ਦੇ ਹਿਰਦੇ ਵਿੱਚ ਉਹ ਅਕਾਲ ਪੁਰਖ ਵਸ ਜਾਂਦਾ ਹੈ ਨਾ, ਉਹ ਮਨੁੱਖ ਹੀ ਸਦਾ ਉਸ ਮਾਲਕ ਤੋਂ ਸੁੱਖ ਪ੍ਰਾਪਤ ਕਰਦਾ ਹੈ। ਨਾਲ ਆਖਿਆ, ਜਗ ਸੁਪਨਾ ਬਾਜੀ ਬਣੀ, ਖਿਨ ਮੈਂ ਖੇਲ ਖਿਲਾਏ। ਜਗ ਸੁਪਨਾ, ਸੰਸਾਰ ਕੀ ਹੈ? ਸੁਪਨਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਕਈ ਵਾਰ ਜੀਵ ਇੱਕ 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 ਖਿੰਨ ਦੇ ਵਿੱਚ ਆਪਣੀ ਜ਼ਿੰਦਗੀ ਦੀ ਖੇਡ ਖਤਮ ਕਰਕੇ ਤੁਰ ਪੈਂਦਾ। ਅਜੇ ਪਰਿਵਾਰ ਨੇ ਵਧਾਈ ਵੀ ਨਹੀਂ ਲਈ ਦਿੱਤੀ ਹੁੰਦੀ, ਡਾਕਟਰ ਕਹਿੰਦੇ ਨਹੀਂ, ਕੰਮ ਖਤਮ ਹੋ ਗਿਆ। ਫਿਰ ਪਰਿਵਾਰ ਕਹਿੰਦਾ ਨਾ ਜੀ ਮਸ਼ੀਨ ਚਲਾ ਲਓ, ਵੇਖ ਲਓ ਜੀ ਇੱਕ ਵਾਰ, ਦੋ ਦਿਨ ਰੱਖ ਲਓ ਮਸ਼ੀਨਾਂ ਵਿੱਚ, ਖਤਮ ਹੋ ਗਿਆ। ਇੱਕ ਇੱਕ ਸਾਹ ਲਿਆ ਬਸ ਨਾਲ ਦੀ ਨਾਲ। ਸਾਰੀ ਜ਼ਿੰਦਗੀ ਦੀ ਖੇਡ ਇੱਕ ਖਿੰਨ ਦੇ ਵਿੱਚ ਗੁਰੂ ਨਾਨਕ ਸਾਹਿਬ ਕਹਿੰਦੇ ਬੰਦਾ ਖਤਮ ਕਰਕੇ ਤੁਰ ਪੈਂਦਾ। ਕਿਉਂ ਭਲਾ? ਕਿਉਂਕਿ ਕਿਉਂਕਿ ਜਗ ਸੁਪਨਾ ਬਾਜੀ ਬਣੀ। ਜਗ ਜਿਹੜਾ ਹੈ, ਸੰਸਾਰ ਜਿਹੜਾ ਹੈ, ਸੁਪਨਾ ਹੈ। ਤੇ ਸੁਪਨਾ ਕੀ ਹੁੰਦਾ ਹੈ? ਬਹੁਤ ਵਧੀਆ ਸੁਪਨਾ ਵੇਖ ਰਹੇ ਹੁੰਦੇ ਆ, ਪਿੱਛੋਂ ਬਾਅਦ ਉੱਠ ਜਾ, ਤੇ ਲੈ ਐਡਾ ਵਧੀਆ ਮੈਂ ਸੁਪਨਾ ਵੇਖਦਾ ਪਿਆ, ਉਠਾ ਦਿੱਤਾ ਹੀ। ਮਤਲਬ ਜੋ ਵੇਖ, ਅਜੇ ਭਾਵੇਂ ਅਸੀਂ ਵੇਖਣਾ ਚਾਹ ਹੀ ਰਹੇ ਹਾਂ ਵੀ ਚੱਲ ਠੀਕ ਹੈ, ਅੱਛਾ ਹੀ, ਚੰਗਾ ਹੀ ਲੱਗਦਾ ਪਿਆ ਨਾ, ਕੋਈ ਗੱਡੀ ਖਰੀਦਦਾ ਪਿਆ, ਕੋਈ ਬਾਹਰ ਜਾ ਰਿਹਾ ਘੁੰਮਣ ਫਿਰਨ, ਉਹ ਸਭ ਠੀਕ ਹੋ ਰਿਹਾ, ਪਿੱਛੋਂ ਕਿਸੇ ਨੇ ਉਠਾਤਾ ਵੀ ਲੈ ਅਜੇ ਤਾਂ ਮੈਂ ਪਹੁੰਚਿਆ ਨਹੀਂ, ਤੂੰ ਉਠਾਤਾ ਹੈ, ਹੈਨਾ? ਵੀ ਇਹ ਕੋਈ ਪਤਾ ਥੋੜੀ ਕਦੋਂ ਕਿਸੇ ਨੇ ਉਠਾ ਦੇਣਾ, ਉਹ ਕਦੋਂ ਸੁਪਨਾ ਜਿਹੜਾ ਰਾਹ ਵਿੱਚ ਉੱਥੇ ਮੁੱਕ ਜਾਣਾ। ਇਹ ਸੰਸ ਇਹ ਜ਼ਿੰਦਗੀ ਹੈ ਨਾ ਜਿਹੜੀ ਸੁਪਨਾ ਹੈ, ਕਦੋਂ ਆਵਾਜ਼ ਪੈ ਜਾਣੀ। ਆ ਇਹ ਤੇ ਸਾਡੀ ਪਲੈਨਿੰਗ ਹੈ, ਮੈਂ ਆਹ ਕਰਨਾ, ਮੈਂ ਐਵੇਂ ਕਰਨਾ, ਮੈਂ ਉਵੇਂ ਕਰਨਾ, ਤੇ ਕਦੋਂ ਆਵਾਜ਼ ਪੈ ਜਾਣੀ, ਕਦੋਂ ਇੱਥੋਂ ਤੁਰਨਾ ਪੈਣਾ, ਇਹ ਉਸ ਸੁਪਨੇ ਵਾਂਗ ਹੈ, ਇਹ ਅਸੀਂ ਨਹੀਂ ਜਾਣਦੇ। ਸਤਿਗੁਰੂ ਕਹਿੰਦੇ ਸੰਜੋਗੀ ਮਿਲ ਏਕ ਸੇ, ਵਿਜੋਗੀ ਉੱਠ ਜਾਏ, ਜੋ ਤਿਸ ਭਾਣਾ ਸੋ ਥੀਐ, ਅਵਰ ਨਾ ਕਰਨਾ ਜਾਏ।